ਸ੍ਰੀ ਅਕਾਲ ਜੀ। ਅੱਜ ਲੱਗੇ ਆਂ ਜੀ ਆਪਾਂ ਲਸਣ ਲਗਾਉਣ ਤੇ ਅੱਜ ਮੌਸਮ ਵੀ ਜਿਹੜਾ ਬਹੁਤ ਵਧੀਆ ਹੋਇਆ ਪਿਆ ਪੰਜਾਬ ਦਾ, ਖਾਸ ਤੌਰ ਤੇ ਸਾਡੇ ਇਲਾਕੇ ਦਾ। ਤੇ ਅੱਜ 6 ਤਰੀਕ ਹੋ ਚੁੱਕੀ, 6 ਅਕਤੂਬਰ, ਤੇ ਆਪਾਂ ਲਸਣ ਲਗਾਉਣਾ ਜਿਹੜਾ ਸਟਾਰਟ ਕਰ ਦੇਣਾ। ਅੱਜ ਛੱਤ ਤੇ ਵੀ ਲਗਾਉਣਾ ਵਾ ਗਮਲਿਆਂ ਦੇ ਵਿੱਚ ਤੇ ਜ਼ਮੀਨ ਤੇ ਵੀ ਲਗਾਉਣਾ, ਤੇ ਦੋਨਾਂ ਜਗ੍ਹਾ ਵਾਸਤੇ ਮੈਂ ਲਸਣ ਇਕੱਠਾ ਹੀ ਲੈ ਰਹੀ ਹਾਂ। ਜਿਹੜੀ ਕੋਈ ਮੋਟੀ ਮੋਟੀ ਗੰਢੀ ਨਿਕਲੂਗੀ, ਉਹ ਆਪਾਂ ਛੱਤ ਤੇ ਲਗਾ ਦੇਣੀ ਆ, ਇਸ ਤਰ੍ਹਾਂ ਜਿਹੜੀ ਮੋਟੀ ਮੋਟੀ ਗੰਢੀ ਹੋਈ। ਜਿਹੜਾ ਬਰੀਕ ਹੋਇਆ, ਉਹ ਆਪਾਂ ਜ਼ਮੀਨ ਤੇ ਲਗਾ ਦੇਣਾ। ਇਹ ਮੈਂ ਲਾਲ ਲਸਣ ਲਿਆ ਵਾ ਲਾਉਣ ਵਾਸਤੇ, ਕਿਉਂਕਿ ਲਾਲ ਲਸਣ ਜਿਹੜਾ ਸਾਡੇ ਪੰਜਾਬ ਦੇ ਵਿੱਚ ਬਹੁਤ ਆਰਾਮ ਦੇ ਨਾਲ ਹੋ ਜਾਂਦਾ ਤੇ ਜਲਦੀ ਹੁੰਦਾ ਆ। ਜੇ ਤੁਸੀਂ ਸੇਲ ਕਰਨ ਵਾਸਤੇ ਵੀ ਲਗਾਉਣਾ ਤਾਂ ਲਾਲ ਲਸਣ ਲਗਾਓ। ਤੇ ਆਹ ਵਾਲਾ ਹੁੰਦਾ ਜੀ ਚਿੱਟਾ ਲਸਣ। ਇਹਦੇ ਪੱਤੇ ਜਿਹੜੇ ਆ ਜ਼ਮੀਨ ਵੱਲ ਨੂੰ ਵੱਧਦੇ ਆ ਤੇ ਦੇਰ ਲਾਉਂਦੇ, 2-2.5 ਮਹੀਨੇ ਲੈ ਲੈਂਦੇ ਪੱਤੇ ਵਧਣ ਨੂੰ। ਜਿਹੜਾ ਲਾਲ ਲਸਣ ਆ, ਉਹ ਤੁਹਾਡਾ ਲਗਭਗ 10 ਦਿਨ ਦੇ ਵਿੱਚ ਉੱਗ ਕੇ ਦੋ ਦੋ ਪੱਤੀਆਂ ਕੱਢ ਲੈਂਦਾ। ਇਸ ਕਰਕੇ ਜੇ ਤੁਹਾਨੂੰ ਲਾਲ ਲਸਣ ਮਿਲਦਾ ਤਾਂ ਤੁਸੀਂ ਲਾਲ ਲਸਣ ਹੀ ਲਗਾਓ। ਇੱਕ ਮੇਰੇ ਕੋਲ ਹੈਗਾ ਜੀ ਹਿਮਾਚਲੀ ਲਸਣ, ਆਹ ਵਾਲਾ। ਇਹਦੇ ਪੱਤੇ ਹੀ ਲਗਭਗ 1 ਇੰਚੀ ਦੇ ਚੌੜੇ ਹੁੰਦੇ ਆ ਤੇ ਇਹਦੀ ਇੱਕ ਗੰਢੀ ਵੀ ਲਗਭਗ ਇਹਦੇ ਮਤਲਬ ਪੂਰੀ ਲਸਣ ਦੀ ਗੰਢੀ ਦੇ ਬਰਾਬਰ ਇੱਕ ਗੰਢੀ ਹੋ ਜਾਂਦੀ ਆ। ਦੇਖੋ ਤੁਸੀਂ, ਆਹ ਲਸਣ ਦੀ ਗੰਢੀ ਆ ਤੇ ਆਹ ਇਹਦੀ ਸਿੰਗਲ ਗੰਢੀ ਆ, ਇੰਨਾ ਫਰਕ ਹੁੰਦਾ ਇਹਦਾ। ਇਹ ਵਾਲਾ ਕਾਫੀ ਮਹਿੰਗਾ ਮਿਲਦਾ, ਇਹ ਮੈਂ ਲੈ ਕੇ ਆਈ ਹਾਂ ਜੀ 200 ਨੂੰ ਕਿੱਲੋ। ਆਹ ਵਾਲਾ ਹੈਗਾ ਸਾਡੇ ਇਲਾਕੇ ਦੇ ਵਿੱਚ 65 ਰੁਪਏ ਕਿੱਲੋ, ਜਿਹੜਾ ਲਾਲ ਲਸਣ ਆ। ਤੇ ਜਿਹੜਾ ਚਿੱਟਾ ਵਾ, ਉਹ ਥੋੜ੍ਹਾ ਸਸਤਾ ਮਿਲ ਜਾਂਦਾ। ਬਾਕੀ ਮੋਟਾ ਲਸਣ ਹੋਊਗਾ ਤਾਂ ਮਹਿੰਗਾ ਹੋਣਾ, ਜੇ ਬਰੀਕ ਹੋਊਗਾ ਤਾਂ ਥੋੜ੍ਹਾ ਸਸਤਾ ਹੋਣਾ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇਹਨੂੰ ਗੇਰ ਲਈਏ, ਫਿਰ ਅੱਗੇ ਲਗਾਉਣ ਦਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਦੇ ਆ ਤੇ ਕਿਹੜੀ ਕਿਹੜੀ ਖਾਦ ਇਹਨੂੰ ਪਾਉਣੀ ਆ, ਉਹ ਆਪਾਂ ਸਾਰਾ ਤੁਹਾਡੇ ਨਾਲ ਅੱਗੇ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਇਹ ਪਾ ਰਹੇ ਹਾਂ ਜੀ ਆਪਾਂ ਸਲਫਰ, ਆਰਗੈਨਿਕ ਪਾ ਰਹੇ ਹਾਂ। ਜੇ ਤੁਹਾਨੂੰ ਨਹੀਂ ਮਿਲਦੀ ਜਾਂ ਤੁਸੀਂ ਨਹੀਂ ਪਾਉਣੀ ਚਾਹੁੰਦੇ ਤਾਂ ਤੁਸੀਂ
ਪੰਜਾਬ ਦੇ ਵਿੱਚ ਲਸਣ ਦਾ ਸੀਜ਼ਨ ਜਿਹੜਾ, ਆਮ ਸਿਆਣੇ ਆਪਣੇ ਪੁਰਾਣੇ ਬਜ਼ੁਰਗ ਹੁੰਦੇ ਸੀਗੇ, ਉਹ ਕਹਿੰਦੇ ਹੁੰਦੇ ਸੀ ਵੀ 10 ਕੱਤੇ ਤੋਂ ਲੈ ਕੇ ਤੁਸੀਂ ਪੂਰਾ ਕੱਤੇ ਦਾ ਮਹੀਨਾ ਜਿਹੜਾ ਲਸਣ ਲਗਾ ਸਕਦੇ ਹੋ। ਤੇ ਪੜ੍ਹੇ ਲਿਖਿਆਂ ਦੀ ਗੱਲ ਕਰੀਏ ਤਾਂ ਉਹ ਕਹਿ ਦਿੰਦੇ ਆ ਜੀ ਅਕਤੂਬਰ ਦੇ ਵਿੱਚ, ਅਕਤੂਬਰ ਤੋਂ ਅੱਧ ਨਵੰਬਰ ਤੱਕ ਵੀ ਲਸਣ ਲਗਾਇਆ ਜਾ ਸਕਦਾ। ਤੇ ਵੈਸੇ ਜ਼ਿਆਦਾਤਰ ਦੀਵਾਲੀ ਦੇ ਨੇੜੇ ਤੇੜੇ ਕਹਿੰਦੇ ਹੁੰਦੇ ਸੀ ਵੀ ਲਸਣ ਲਗਾਉਣ ਦਾ ਜਿਹੜਾ ਵਾ ਸਹੀ ਸਮਾਂ ਹੁੰਦਾ ਆ। ਤੇ ਇਹ ਆਪਾਂ ਵੀ ਖੇਤ ਜਿਹੜਾ ਲਸਣ ਲਗਾਉਣ ਵਾਸਤੇ ਹੀ ਇੱਧਰ ਬਣਾਇਆ ਆ ਸਾਰਾ, ਤੇ ਇੱਥੇ ਆਪਾਂ ਲਸਣ ਲਗਾਵਾਂਗੇ ਬੈੱਡ ਬਣਾ ਕੇ। ਤੇ ਇਹਦੀ ਜਿਹੜੀ ਖੇਤ ਦੀ ਵਹਾਈ ਆ, ਇਹ ਆਪਾਂ ਰੂਟਾਵੇਟਰ ਦੇ ਨਾਲ ਹੀ ਕੀਤੀ ਆ। ਤੇ ਇਹਦੇ ਵਿੱਚ ਸਿਰਫ ਗੋਬਰ ਦੀ ਖਾਦ ਤੇ ਜਿਹੜੇ ਪੱਤੇ ਵਗੈਰਾ ਖਿਲਰੇ ਹੋਏ ਸੀ ਨਾ, ਉਹੀ ਆਪਾਂ ਮਿਕਸ ਕੀਤੇ ਆ, ਹੋਰ ਇਹਦੇ ਵਿੱਚ ਆਪਾਂ ਕੁਝ ਨਹੀਂ ਪਾਇਆ ਹਜੇ। ਤੇ ਇਹਦੇ ਵਿੱਚ ਇੱਕ ਤੁਸੀਂ ਆਰਗੈਨਿਕ ਖਾਦ ਤਾਂ ਉਹੀ ਫਿਰ ਗੋਬਰ ਦੀ ਖਾਦ ਤਾਂ ਪੱਤੇ ਹੀ ਆ ਜਾਂਦੇ ਆ। ਵਰਮੀ ਕੰਪੋਸਟ ਤਾਂ ਕਿਉਂਕਿ ਬਹੁਤ ਮਹਿੰਗੀ ਪੈ ਜਾਂਦੀ ਆ, ਅਸੀਂ ਤਾਂ ਨਹੀਂ ਵਰਤਦੇ। ਜੇ ਤੁਹਾਡੇ ਕੋਲ ਹੈਗੀ ਆ ਤੇ ਤੁਸੀਂ ਪਾ ਸਕਦੇ ਹੋ। ਤੇ ਜੇ ਤੁਸੀਂ ਹੋਰ ਕੋਈ ਖਾਦ ਵਗੈਰਾ ਪਾਣੀ ਹੈ, ਜਿਸ ਤਰ੍ਹਾਂ ਕੋਈ ਕੈਮੀਕਲ ਵਰਤਣਾ ਆ, ਲਸਣ ਵੇਚਣ ਨੂੰ ਲਾਉਣਾ ਆ, ਤੇ ਫਿਰ ਤਾਂ ਆਮ ਕੈਮੀਕਲ ਹੀ ਪਾਉਂਦੇ ਆ। DAP ਹੋ ਗਈ, ਪੋਟਾਸ਼ ਹੋ ਗਈ, ਜ਼ਿੰਕ ਹੋ ਗਈ ਔਰ SSP ਵੀ ਕਈ ਮੇਰੇ ਭਰਾ ਮੈਂ ਦੇਖਿਆ ਵੀ ਉਹ ਵੀ ਪਾ ਲੈਂਦੇ ਆ। ਸਲਫਰ, ਮੇਨ ਸਲਫਰ ਹੁੰਦੀ ਲਸਣ ਦੇ ਵਿੱਚ, ਗੰਢੀ ਮੋਟੀ ਹੋਣ ਨੂੰ ਸਲਫਰ ਵਰਤੀ ਜਾਂਦੀ ਆ। ਉਹ ਤੁਸੀਂ ਦਾਣੇਦਾਰ ਵੀ ਵਰਤ ਸਕਦੇ ਹੋ ਤੇ ਬਾਅਦ ਵਿੱਚ ਸਪਰੇਅ ਵੀ ਕਰ ਸਕਦੇ ਹੋ, ਕਿਉਂਕਿ ਸਪਰੇਆਂ ਕਰਨੀਆਂ ਥੋੜ੍ਹੀਆਂ ਮੁਸ਼ਕਲ ਹੁੰਦੀਆਂ, ਇਸ ਕਰਕੇ ਤੁਸੀਂ ਜੜ੍ਹਾਂ ਦੇ ਵਿੱਚ ਹੋ ਸਕੇ ਤਾਂ ਸਲਫਰ ਜਿਹੜੀ ਦਾਣੇਦਾਰ ਉਹੀ ਪਾ ਲਓ। ਤੇ ਜੇ ਤਾਂ ਤੁਸੀਂ ਥੋੜ੍ਹਾ ਪੈਸੇ ਲਾਉਣਾ ਚਾਹੁੰਦੇ ਹੋ, ਫੁਲਵੀ ਐਸਿਡ ਤੇ ਸੀਵੀਡ, ਇਹ ਜੇ ਤੁਹਾਨੂੰ ਮਿਲ ਜਾਂਦਾ ਆ ਤਾਂ ਇਹਦੀ ਵਰਤੋਂ ਤੁਸੀਂ ਥੋੜ੍ਹੀ ਜਿਹੀ ਜ਼ਰੂਰ ਕਰ ਲਓ। ਤੇ ਅਸੀਂ ਤਾਂ ਬਹੁਤੇ ਜ਼ਿਆਦਾ ਖਾਦ ਵਗੈਰਾ ਨਹੀਂ ਪਾਈ ਹੈਗੀ, ਪਰ ਜੇ ਤੁਸੀਂ ਵਰਤਣਾ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਇਹ ਮੇਨ ਮੇਨ ਖਾਦਾਂ ਜਿਹੜੀਆਂ ਦੱਸ ਦਿੱਤੀਆਂ, ਤੁਸੀਂ ਵਰਤ ਸਕਦੇ ਹੋ। ਅਸੀਂ ਸਿਰਫ ਗੋਬਰ ਦੀ ਖਾਦ ਪਾਈ ਆ ਤੇ ਉਹ ਤਾਂ ਅਸੀਂ ਰੂਟਾਵੇਟਰ ਚਲਾਉਣ ਤੋਂ ਪਹਿਲਾਂ ਹੀ ਪਾਤੀ ਸੀ। ਤੇ ਇਹ ਜਿਹੜੀਆਂ ਖਾਦਾਂ ਕੈਮੀਕਲ ਪਾਣੇ ਆ, ਇਹ ਤੁਸੀਂ ਜਦੋਂ ਇਸ ਤਰ੍ਹਾਂ ਖੇਤ ਦੀ ਵਹਾਈ ਕਰ ਲਈ ਨਾ, ਤੇ ਉਸ ਤੋਂ ਉੱਪਰ ਪਾਉਣੀ ਆ, ਪਹਿਲਾਂ ਨਹੀਂ ਪਾਣੀ, ਕਿਉਂਕਿ ਫਿਰ ਜਦੋਂ ਖੇਤ ਵਾਹਾਂਗੇ ਤੇ ਖਾਦ ਜਿਹੜੀ ਸਾਰੀ ਆ ਉਹ ਆਪਣੀ ਥੱਲੇ ਚਲੇ ਜਾਣੀ ਆ। ਤੇ ਲਸਣ ਦੀਆਂ ਸਾਰਿਆਂ ਨੂੰ ਪਤਾ ਹੀ ਆ ਵੀ ਲਸਣ ਦੀਆਂ ਜਿਹੜੀਆਂ ਜੜ੍ਹਾਂ ਹੁੰਦੀਆਂ ਆ, ਉਹ ਸਿਰਫ 2 ਤੋਂ 2.5-3 ਇੰਚ ਤੱਕ ਹੀ ਹੁੰਦੀਆਂ। ਇਸ ਤੋਂ ਲਸਣ ਦੀ ਜਿਹੜੀ ਜੜ੍ਹ ਆ ਵੱਡੀ ਨਹੀਂ ਹੁੰਦੀ, ਤੇ ਸਿਰਫ ਉੱਪਰਲੀ ਮਿੱਟੀ 'ਚ ਹੀ ਜੜ੍ਹਾਂ ਰਹਿੰਦੀਆਂ ਆ। ਤੇ ਜੇ ਉੱਪਰ ਹੀ ਖਾਦ ਹੋਊਗੀ ਤਾਂ ਹੀ ਉਹਦਾ ਜਿਹੜਾ ਅਸਰ ਪੂਰਾ ਲਸਣ ਨੂੰ ਮਿਲੂਗਾ, ਨਹੀਂ ਤੇ ਫਿਰ ਆਉਂਦੀ ਫਸਲ ਦੇ ਵਾਸਤੇ ਹੀ ਉਹ ਜਿਹੜੀ ਆ ਸਾਰੀ ਖਾਦ ਜਾਣੀ ਆ। ਹੁਣ ਆਪਾਂ ਸਭ ਤੋਂ ਪਹਿਲਾਂ ਬੈੱਡ ਬਣਾ ਲਈਏ ਤੇ ਫਿਰ ਅੱਗੇ ਤੁਹਾਨੂੰ ਲਸਣ ਲਾਉਣ ਦਾ ਸਾਡਾ ਜਿਹੜਾ ਆਸਾਨ ਤਰੀਕਾ ਉਹ ਦੱਸਦੇ ਹਾਂ।
ਅੱਜ ਆਪਾਂ ਲੱਗੇ ਹਾਂ ਜੀ ਲਸਣ ਲਗਾਉਣ, ਤੇ ਲਸਣ ਦੇ ਬਾਰੇ ਥੋੜ੍ਹੀ ਜਿਹੀ ਆਪਾਂ ਜਾਣਕਾਰੀ ਦੇ ਦਿੰਦੇ ਜਿੰਨੀ ਕੁ ਮੈਨੂੰ ਪਤਾ ਆ। ਇਹ ਲੈ ਲਿਆ ਜੀ ਆਪਾਂ ਲਾਲ ਲਸਣ, ਨਾਰਮਲ ਜਿਹੜਾ ਆਮ ਹੀ ਪੰਜਾਬ ਦੇ ਵਿੱਚ ਲਸਣ ਇਹ ਮਿਲ ਜਾਂਦਾ ਤੇ ਸਭ ਤੋਂ ਜ਼ਿਆਦਾ ਇਹੀ ਲਗਾਇਆ ਜਾਂਦਾ ਲਾਲ ਲਸਣ। ਦੂਜੇ ਨੰਬਰ ਤੇ ਆਉਂਦਾ ਜੀ ਇਹ ਹਿਮਾਚਲ ਦਾ ਲਸਣ ਹੁੰਦਾ ਆ, ਜਿਹੜਾ ਕਿ ਜ਼ਿਆਦਾਤਰ ਮੈਡੀਸਨ ਦੇ ਤੌਰ ਤੇ ਹੀ ਵਰਤਿਆ ਜਾਂਦਾ, ਕਿਉਂਕਿ ਇਹਦੀ ਗੰਢੀ ਦੇ ਥੱਲੇ ਨਾ ਇੱਕ ਥੋੜ੍ਹੀਆਂ ਛੋਟੀਆਂ ਹੋਰ ਗੰਢੀਆਂ ਲੱਗਦੀਆਂ ਇਸ ਤਰ੍ਹਾਂ ਚਾਰ ਚੁਫੇਰੇ। ਜਦੋਂ ਆਪਾਂ ਪੱਟਾਂਗੇ ਤੇ ਫਿਰ ਆਪਾਂ ਤੁਹਾਨੂੰ ਦਿਖਾ ਦਾਂਗੇ। ਇਹ ਆਂਦਾ ਜੀ ਚਿੱਟਾ ਫਾਰਮੀ ਲਸਣ। ਇਹ ਜ਼ਿਆਦਾਤਰ ਜਿਹੜਾ ਆਪਾਂ ਮੁੱਲ ਖਰੀਦਦੇ ਹਾਂ ਬਾਜ਼ਾਰਾਂ ਦੇ ਵਿੱਚੋਂ, ਇਹ ਵਾਲਾ ਹੁੰਦਾ। ਤੇ ਹੁਣ ਆਪਾਂ ਤੁਹਾਨੂੰ ਖੇਤ ਦਿਖਾ ਦਿੰਨੇ ਆ ਜਿੱਥੇ ਆਪਾਂ ਇਹਨੂੰ ਲਗਾਉਣ ਲੱਗੇ ਆ। ਆਪਾਂ ਬੈੱਡਾਂ ਤੇ ਲਗਾਵਾਂਗੇ। ਇੱਧਰ ਤੁਹਾਨੂੰ ਖੇਤ ਦਿਖਾ ਦਿੰਨੇ ਆ, ਖੇਤ ਦੀ ਵਹਾਈ ਆਪਾਂ ਕਰ ਲਈ ਆ ਤੇ ਬੈੱਡ ਆਪਾਂ ਕਿਸ ਤਰ੍ਹਾਂ ਬਣਾਉਣੇ ਆ, ਉਹ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਆ ਅੱਗੇ।
ਲਗਭਗ ਦੋ ਤਿੰਨ ਤਰੀਕਿਆਂ ਦੇ ਨਾਲ ਜਿਹੜਾ ਲਸਣ ਲਗਾਇਆ ਜਾਂਦਾ। ਜਿਹੜੇ ਵੇਚਦੇ ਆ ਲਸਣ, ਉਹ ਜ਼ਿਆਦਾਤਰ ਵੱਟਾਂ ਤੇ ਲਗਾਉਂਦੇ ਆ, ਇਸ ਤਰ੍ਹਾਂ ਵੱਡੀਆਂ ਵੱਡੀਆਂ ਕਿਆਰੀਆਂ ਬਣਾ ਕੇ 3 ਫੁੱਟ ਦੀਆਂ, ਕਿਉਂਕਿ ਉੱਤੇ ਲਸਣ ਜਿਹੜਾ ਨਾ ਮੋਟਾ ਹੋ ਜਾਂਦਾ ਥੋੜ੍ਹਾ। ਜੇ ਆਪਾਂ ਇਸ ਤਰ੍ਹਾਂ ਕਿਆਰਾ ਵਿਧੀ ਦੇ ਨਾਲ ਲਗਾਵਾਂਗੇ ਤੇ ਫੇਰ ਜਿਹੜਾ ਲਸਣ ਥੋੜ੍ਹਾ ਬਰੀਕ ਰਹਿੰਦਾ ਆ, ਤੇ ਘਰੇਲੂ ਵਰਤੋਂ ਵਾਸਤੇ ਤੇ ਕਿਆਰਿਆਂ ਵਿੱਚ ਹੀ ਲਗਾ ਦਿੱਤਾ ਜਾਂਦਾ, ਕਿਉਂਕਿ ਉਹਦੇ ਵਿੱਚ ਮਿਹਨਤ ਜਿਹੜੀ ਬਹੁਤ ਘੱਟ ਕਰਨੀ ਪੈਂਦੀ ਆ। ਤੇ ਜਾਂ ਇਸ ਤਰ੍ਹਾਂ ਜਿਹੜੀਆਂ ਵੱਟਾਂ ਇਸ ਤਰ੍ਹਾਂ ਆਪਾਂ ਬਣਾਈ ਦੀਆਂ ਵਾ, ਇਹਦੇ ਵੀ ਤੁਸੀਂ ਦੋਨਾਂ ਸਾਈਡਾਂ ਤੇ ਲਸਣ ਲਗਾ ਸਕਦੇ ਹੋ, ਇਹ ਵਾਲੀਆਂ ਵੱਟਾਂ ਤੇ। ਤੇ ਜਿਹੜੀਆਂ ਅਸੀਂ ਵੱਟਾਂ ਪਾ ਰਹੇ ਹਾਂ, ਅਸੀਂ ਪਾ ਰਹੇ ਹਾਂ ਜੀ 3 ਫੁੱਟ ਦੀ ਲਗਭਗ, ਤੇ ਉਹ ਆਪਾਂ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਜਦੋਂ ਵੱਟਾਂ ਪਾਈਆਂ। 2.5-2.5 ਫੁੱਟ ਦੇ ਆਪਾਂ ਇਸ ਤਰ੍ਹਾਂ ਜੀ ਬੈੱਡ ਬਣਾ ਲਏ ਆ। ਇੱਧਰ ਨੂੰ ਪੰਜ ਬੈੱਡ ਬਣ ਗਏ ਆ ਤੇ ਵਿੱਚ ਇਸ ਤਰ੍ਹਾਂ ਆਪਾਂ ਜਿਹੜੀਆਂ ਖਾਲਾਂ ਛੱਡ ਦਿੱਤੀਆਂ ਆ ਪਾਣੀ ਦੇਣ ਨੂੰ। ਅੰਦਾਜ਼ੇ ਨਾਲ ਹੀ ਆ 2.5 ਫੁੱਟ, ਕੋਈ ਇੰਨਾ ਪੱਕਾ ਨਹੀਂ ਹੈਗਾ, 2-4 ਇੰਚ ਇੱਧਰ ਉੱਧਰ ਵੀ ਹੋ ਸਕਦਾ ਆ, ਪਰ ਅਸੀਂ ਬੈੱਡ ਤੇ ਲਗਾ ਰਹੇ ਹਾਂ। ਇਹਦੇ ਨਾਲ ਕੀ ਹੋਊਗਾ ਕਿ ਲਸਣ ਜਿਹੜਾ ਆਪਣਾ ਮੋਟਾ ਹੋਊਗਾ। ਤੇ ਇੱਧਰ ਆਪਾਂ ਇਸ ਤਰ੍ਹਾਂ ਵਿੱਚ ਖਾਲ ਬਣਾ ਦਿੱਤੀ ਆ ਪਾਣੀ ਦੇਣ ਨੂੰ।
ਤੇ ਸਭ ਤੋਂ ਪਹਿਲਾਂ ਮੈਂ ਲਸਣ ਲਗਾ ਰਹੀ ਹਾਂ ਜੀ ਜਿਹੜਾ ਮੋਟਾ ਹਿਮਾਚਲੀ ਲਸਣ ਜਿਹਨੂੰ ਕਹਿ ਦਿੰਦੇ ਆ। ਲਗਭਗ ਇੱਕ ਬੈੱਡ ਦਾ ਹੀ ਹੋਣਾ ਇਹ ਵਾਲਾ ਲਸਣ, ਤੇ ਅਸੀਂ ਵੀ ਇਹ ਪਹਿਲੀ ਵਾਰੀ ਲਗਾ ਰਹੇ ਹਾਂ ਲਸਣ। ਇਹਦਾ ਲਗਾਉਣ ਦਾ ਜਿਹੜਾ ਸਭ ਤੋਂ ਸਹੀ ਟਾਈਮ ਆ, ਉਹ ਅਕਤੂਬਰ ਸਟਾਰਟਿੰਗ ਦੇ ਵਿੱਚ ਹੀ ਹੁੰਦਾ ਆ, ਕਿਉਂਕਿ ਇਹ 2 ਮਹੀਨੇ ਜਿਹੜਾ ਜ਼ਿਆਦਾ ਲੈਂਦਾ ਹੈ ਲਸਣ ਦੂਜੇ ਲਸਣ ਨਾਲੋਂ। ਦੂਜਾ ਲਸਣ ਥੋੜ੍ਹਾ ਛੇਤੀ ਪੱਕ ਜਾਂਦਾ, ਇਹਨੂੰ 2 ਮਹੀਨੇ ਜਿਹੜੇ ਜ਼ਿਆਦਾ ਲੱਗ ਜਾਂਦੇ ਆ। ਹੁਣ ਮੈਂ ਲੱਗੀ ਜੀ ਲਗਾਉਣ ਲਸਣ, ਤੇ ਇਸ ਤਰ੍ਹਾਂ ਤੁਸੀਂ ਉਂਗਲ ਦੇ ਨਾਲ ਜਾਂ ਸੋਟੀ ਦੇ ਨਾਲ ਇੱਦਾਂ ਸਿੱਧੀਆਂ ਲਾਈਨਾਂ ਲਗਾ ਲਓ। ਇਹਦੇ ਵਿੱਚ ਇਸ ਤਰ੍ਹਾਂ ਲਸਣ ਜਿਹੜਾ ਆ ਰੱਖ ਦਿਓ। ਆਮ ਤੌਰ ਤੇ ਤਾਂ ਲਸਣ ਲਗਾਉਣ ਦਾ ਸਾਰਿਆਂ ਭੈਣ ਭਰਾਵਾਂ ਨੂੰ ਪਤਾ ਹੀ ਹੁੰਦਾ, ਪਰ ਜਿਹੜੇ ਨਵੇਂ ਆ, ਬੱਚੇ ਆ ਜਾਂ ਜਿਨ੍ਹਾਂ ਨੂੰ ਨਹੀਂ ਪਤਾ ਤੇ ਸ਼ੌਂਕ ਰੱਖਦੇ ਆ ਲਸਣ ਲਗਾਉਣ ਦਾ, ਉਹਨਾਂ ਵਾਸਤੇ ਆਪਾਂ ਦੱਸ ਦਿੰਨੇ ਆ ਕਿ ਆਹ ਜਿਹੜਾ ਇਹਦਾ ਉੱਤੇ ਬੋਦੀ ਜਿਹੀ ਵਾਲੀ ਸਾਈਡ ਹੁੰਦੀ, ਇਹ ਉੱਪਰ ਕਰਨੀ ਹੁੰਦੀ ਆ, ਤੇ ਆਹ ਜਿਹੜੀ ਇਹਦੇ ਇਸ ਤਰ੍ਹਾਂ ਪੱਧਰਾ ਹੁੰਦਾ ਆ, ਬਿਲਕੁਲ ਪਲੇਨ, ਜਿੱਧਰ ਜੜ੍ਹਾਂ ਹੁੰਦੀਆਂ ਆ, ਤੇ ਉਹ ਵਾਲੀ ਸਾਈਡ ਇੱਦਾਂ ਥੱਲੇ ਕਰਨੀ ਹੁੰਦੀ ਆ। ਇਸ ਤਰ੍ਹਾਂ ਬਸ ਇਹਨੂੰ ਉੱਤੇ ਮਿੱਟੀ ਪਾ ਦਿਓ। ਲਸਣ ਆਪਾਂ ਲਗਾ ਦਿੱਤਾ ਜੀ ਸਾਰੇ, ਤੇ ਹੁਣ ਬਸ ਰਹਿ ਗਿਆ ਜੀ ਪਾਣੀ ਦੇਣ ਵਾਲਾ, ਤੇ ਪਾਣੀ ਇਹਨੂੰ ਆਪਾਂ ਹੁਣ ਦੇ ਦਿੰਨੇ ਆ। ਲਸਣ ਅਸੀਂ ਲਗਾਤਾ ਜੀ ਤੇ ਪਰਾਲੀ ਇਸ ਤਰ੍ਹਾਂ ਵਿਛਾ ਦਿੱਤੀ ਹੈ। ਪਰਾਲੀ ਵਿਛਾ ਸਕਦੇ ਹੋ ਤੁਸੀਂ, ਜਾਂ ਤੂੜੀ ਤੁਹਾਡੇ ਕੋਲ ਹੈਗੀ, ਜਾਂ ਝੋਨੇ ਦਾ ਛਿਲਕਾ ਹੈਗਾ, ਤੁਸੀਂ ਕੁਛ ਵੀ ਉੱਪਰ ਰੱਖ ਸਕਦੇ ਹੋ। ਇਸ ਕਰਕੇ ਰੱਖਿਆ ਵਾ, ਇੱਕ ਤਾਂ ਜਿਹੜਾ ਵਾ ਕੱਖ ਕੰਨ ਨਹੀਂ ਉੱਗਦਾ ਹੈਗਾ ਕੋਈ ਵੀ, ਮਤਲਬ ਕਿ ਵੇਸਟ ਜਿਹੜੀਆਂ ਬੂਟੀਆਂ ਉੱਗਦੀਆਂ ਉਹ ਨਹੀਂ ਉੱਗਣਗੀਆਂ ਇਹਦੇ ਨਾਲ। ਤੇ ਦੂਜਾ ਜਿਹੜੀ ਨਾ ਨਮੀ ਬਣੀ ਰਹਿੰਦੀ ਲਸਣ ਦੇ ਥੱਲੇ, ਤੇ ਇੰਨਾ ਜ਼ਿਆਦਾ ਫਿਰ ਆਪਾਂ ਨੂੰ ਪਾਣੀ ਵੀ ਨਹੀਂ ਦੇਣਾ ਪੈਂਦਾ। ਇਸ ਕਰਕੇ ਆਪਾਂ ਸਾਰੇ ਉੱਤੇ ਵਿਛਾ ਕੇ ਤੇ ਇਹ ਜਿਹੜਾ ਟਾਹਣੀਆਂ ਆ ਉੱਪਰ ਰੱਖ ਦਿੱਤੀਆਂ ਰੁੱਖਾਂ ਦੀਆਂ, ਕਿਉਂਕਿ ਆਪਣੇ ਰਾਤ ਨੂੰ ਜਦੋਂ ਕੁੱਤੇ ਆਉਂਦੇ ਆ ਨਾ, ਤੇ ਉਹ ਸਾਰੇ ਹੀ ਜਿਹੜਾ ਵਾ ਨਾ ਉਥਲ ਪੁਥਲ ਮਚਾ ਜਾਂਦੇ ਆ, ਸਾਰੀਆਂ ਵੱਟਾਂ ਵੁੱਟਾਂ ਢਾਹ ਜਾਂਦੇ ਆ, ਵਿੱਚ ਲਿਟਦੇ ਰਹਿੰਦੇ ਆ ਜਿਹੜੇ ਅਵਾਰਾ ਕੁੱਤੇ ਹੁੰਦੇ ਆ। ਤੇ ਇਸ ਕਰਕੇ ਮੈਂ ਇਸ ਤਰ੍ਹਾਂ ਉੱਪਰ ਛਾਪੇ ਰੱਖ ਦਿੱਤੇ ਆ। ਤੇ ਇੱਥੇ ਆਪਾਂ ਵੀਡੀਓ ਦੀ ਸਮਾਪਤੀ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਮੇਰੀਆਂ ਵੀਡੀਓਜ਼ ਵਧੀਆ ਲੱਗ ਰਹੀਆਂ ਹੋਣਗੀਆਂ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀਆਂ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਆਪਣੇ ਦੋਸਤਾਂ ਮਿੱਤਰਾਂ ਵਿੱਚ ਵੀਡੀਓ ਸ਼ੇਅਰ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।